ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸਿਬਿਨ ਸੀ ਨੇ ਚੰਡੀਗੜ੍ਹ ਵਿਖੇ ਭਲਕੇ ਦੀ VOTING ਤੋਂ ਪਹਿਲਾਂ ਪੱਤਰਕਾਰਾਂ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਇਸ ਵਾਰ ਪੰਜਾਬ ਵਿੱਚ 70% ਤੋਂ ਵੱਧ VOTING ਦਾ ਟੀਚਾ ਮਿੱਥਿਆ ਗਿਆ ਹੈ, ਜਿਸ ਨੂੰ ਧਿਆਨ ਵਿੱਚ ਰੱਖਦਿਆਂ ਪਿਛਲੇ 2.5 ਮਹੀਨਿਆਂ ਵਿੱਚ ਵੱਖ-ਵੱਖ ਪੱਧਰ ਤੇ ਸਵੀਪ ਸਰਗਰਮੀਆਂ ਕਰਵਾਈਆਂ ਗਈਆਂ ਨੇ। ਉਹਨਾਂ ਦੱਸਿਆ ਕਿ ਲੋਕ ਸਭਾ ਚੋਣਾਂ ਸੰਬੰਧੀ ਚੋਣ ਕਮਿਸ਼ਨ ਵੱਲੋਂ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। 18 ਤੋਂ 19 ਸਾਲ ਉਮਰ ਵਰਗ ਦੇ ਵੋਟਰਾਂ ਦੀ ਗਿਣਤੀ 5,38,000 ਹੈ, ਜਿਹੜੇ ਪਹਿਲੀ ਵਾਰ ਆਪਣੇ ਵੋਟ ਪਾਉਣ ਦੇ ਹੱਕ ਦੀ ਵਰਤੋਂ ਕਰਨਗੇ। ਉਹਨਾਂ ਦੱਸਿਆ ਕਿ ਚੋਣਾਂ ਲਈ 70,000 ਪੁਲਿਸ, ਨੀਮ ਫੌਜੀ ਦਸਤਿਆਂ ਤੇ ਹੋਮਗਾਰਡ ਦੇ ਜਵਾਨਾਂ ਦੀ ਤਾਇਨਾਤੀ ਕੀਤੀ ਗਈ ਹੈ। ਸਿਬਿਨ ਸੀ ਅਨੁਸਾਰ ਸੂਬੇ ਵਿੱਚ ਤਕਰੀਬਨ 1614 NRIs voter ਨੇ। ਉਹਨਾਂ ਦੱਸਿਆ ਕਿ ਸੂਬੇ ਵਿੱਚ 5694 ਨਾਜ਼ੁਕ ਪੋਲਿੰਗ ਸਟੇਸ਼ਨ ਨੇ। ਇਹਨਾਂ ਸਾਰੇ ਪੋਲਿੰਗ ਸਟੇਸ਼ਨਾਂ ਤੇ ਵੈਬ ਕਾਸਟਿੰਗ ਕੀਤੀ ਜਾਵੇਗੀ। ਮੁੱਖ ਚੋਣ ਅਧਿਕਾਰੀ ਨੇ ਦੱਸਿਆ ਕਿ ਪੂਰੇ ਸੂਬੇ ਵਿੱਚ 1076 model polling station, 115 green polling station, 165 pink polling station, 99 youth management polling station ਅਤੇ 101 PWD polling station ਬਣਾਏ ਗਏ ਨੇ। ਉਹਨਾਂ ਸਾਰੇ ਪੋਲਿੰਗ ਸਟੇਸ਼ਨਾਂ ਦੇ ਵੋਟਰਾਂ ਨੂੰ ਸਾਰੀਆਂ ਸਹੂਲਤਾਂ ਮਿਲਣਗੀਆਂ। ਹਰ ਘਰ ਤੋਂ 2 ਕਿਲੋਮੀਟਰ ਦੇ ਘੇਰੇ ਵਿੱਚ ਪੋਲਿੰਗ ਸਟੇਸ਼ਨ ਬਣਾਇਆ ਗਿਆ ਹੈ। ਪੋਲਿੰਗ ਸਟੇਸ਼ਨ ਤੇ ਲੋਕਾਂ ਨੂੰ ਪੀਣ ਵਾਲਾ ਪਾਣੀ, ਬੈਠਣ ਦੀ ਸਹੂਲਤ, ਕੂਲਰ ਅਤੇ ਪੱਖਿਆਂ ਦਾ ਇੰਤਜ਼ਾਮ ਮਿਲੇਗਾ। ਇਸ ਦੇ ਨਾਲ ਨਾਲ ਸਾਰੇ ਪੋਲਿੰਗ ਬੂਥਾਂ ਤੇ ਠੰਡੇ ਮਿੱਠੇ ਪਾਣੀ ਦੀ ਛਬੀਲ ਤੇ ਮੈਡੀਕਲ ਕਿੱਟ ਦਾ ਵੀ ਇੰਤਜ਼ਾਮ ਕੀਤਾ ਗਿਆ ਹੈ। ਚੋਣਾਂ ਦੌਰਾਨ 2,60,000 ਮੁਲਾਜ਼ਮਾਂ ਦੀ ਡਿਊਟੀ ਲਗਾਈ ਗਈ ਹੈ, ਜਿਨ੍ਹਾਂ ਵਿੱਚੋਂ ਪੋਲਿੰਗ ਸਟਾਫ ਦੀ ਗਿਣਤੀ 1,20,114 ਹੈ।
ਅੱਜ ਜੋ ਸਾਡੀ ਪ੍ਰਿਪਰੇਸ਼ਨ ਦੇ ਸੰਬੰਧੀ ਕੁਝ ਬਰੀਫ ਜੋ ਡਿਟੇਲਸ ਹੈ, ਉਹ ਪਹਿਲੇ ਸਾਂਝੀ ਕਰਾਂਗੇ। ਸਾਡੀ ਜੋ ਟੋਟਲ ਵੋਟਰਸ ਹੈ, ਉਹ 2 ਕਰੋੜ 14 ਲੱਖ ਹੈ। ਉਹਦੇ ਵਿੱਚੋਂ ਮੇਲ ਵੋਟਰਸ 1 ਕਰੋੜ 12 ਲੱਖ ਹੈ, ਫੀਮੇਲ 1 ਕਰੋੜ 1 ਲੱਖ ਦੇ ਆਸ-ਪਾਸ ਹੈ, ਥਰਡ ਜੈਂਡਰ 700 ਦੇ ਆਸ-ਪਾਸ ਹੈ, 750 ਦੇ, PWD 1.5 lakh ਦੇ ਆਸ-ਪਾਸ ਹੈ, NRI voters ਜੋ ਹੈ 1600 ਦੇ ਆਸ-ਪਾਸ ਹੈ। 18 ਟੂ 19 ਜੋ ਨਵੀਂ ਵੋਟਰਸ ਹੈ, ਉਹ 5,38,000 ਹੈ। 2019 ਦੇ ਵਿੱਚ ਕੰਪੇਅਰਡ ਟੂ 2019 ਲੋਕ ਸਭਾ ਇਲੈਕਸ਼ਨ ਇਹ ਕਾਫੀ ਵੱਧ ਗਿਆ ਹੈ। ਸਾਡੀ ਕੋਸ਼ਿਸ਼ ਸੀ ਕਿ 18 ਟੂ 19 ਵੋਟਰਸ ਨੂੰ, ਜੋ ਨਵੀਂ ਵੋਟਰਸ ਹੈ, ਉਹਨਾਂ ਦੀ ਐਨਰੋਲਮੈਂਟ ਵਧਾਇਆ ਜਾਵੇ ਤੇ 2019 ਦੇ ਵਿੱਚ ਅਪਰੋਕਸੀਮੇਟਲੀ 3,96,000 ਸੀਗਾ, ਹੁਣ ਉਹ ਵੱਧ ਕੇ 5,38,000 ਹੋ ਚੁੱਕੇ ਹੈ।